ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਟੀਵੀ ਪੰਜਾਬ న్యూਸ ਅੱਜ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਦੋਸਤੋ ਇਹ ਬਹੁਤ ਹੈਰਾਨ ਕਰਨ ਵਾਲੀ ਖਬਰ ਹੈ ਜੋ ਕਿ ਸ਼੍ਰੀ ਅੰਮ੍ਰਿਤਸਰ ਤੋਂ বাস ਚੱਲ ਕੇ ਬਠਿੰਡੇ ਵੱਲ ਨੂੰ ਜਾ ਰਹੀ ਸੀ ਉਹਦੇ ਵਿੱਚ ਇੱਕ ਮਹਿਲਾ ਇੱਕ ਬੱਚੇ ਨੂੰ ਲੈ ਕੇ ਉਥੋਂ ਇਸ বাস ਦੇ ਵਿੱਚ ਬੈਠਦੀ ਹੈ ਤਾਂ ਜਦੋਂ ਉਥੋਂ ਅਧਿਕਾਰੀਆਂ ਵੱਲੋਂ ਕਨੈਕਟਰ ਨੂੰ ਫੋਨ ਕੀਤਾ ਜਾਂਦਾ ਹੈ ਤਾਂ বাস ਰੋਕ ਉਹਨਾਂ ਨੇ ਜਿੱਦਾਂ ਉਹਨਾਂ ਨੂੰ ਹੁਕਮ ਦਿੱਤਾ ਗਿਆ ਉਹਨਾਂ ਨੇ ਨਜ਼ਦੀਕੀ ਥਾਣਾ ਜੇਤੋ ਦੇ ਵਿੱਚ ਲਗਾ ਲਈ ਜਦੋਂ ਪੜਤਾਲ ਕੀਤੀ ਤਾਂ ਇਹ ਔਰਤ ਉਹੀ ਨਿਕਲੀ ਜੋ ਅੱਜ ਪੁਲਿਸ ਦੇ ਹਿਰਾਸਤ ਵਿੱਚ ਹੈ ਆਓ ਜਾਣਦੇ ਹਾਂ ਕੀ ਹੈ ਇਹ ਪੂਰੀ ਖਬਰ ਕਨੈਕਟਰ ਦੇ ਜਵਾਨੀ ਆਹ ਸਾਡੂ ਵੀ ਸਾਈਡ ਤੇ ਹੋ ਜੇ ਸਾਰੇ ਇਹਨੇ ਠੀਕ ਠਾਕ ਠੀਕ ਹੈ ਬਾਈ ਮੈਂ ਤਾਂ ਅਡਾ ਇਨਚਾਰਜ ਜੀ ਸਾਡੇ ਡਰਾਈਵਰ ਕਨੈਕਟਰ ਦੱਸੂਗਾ ਕਿ ਜੀ ਇਹਨਾਂ ਨੂੰ ਕੋਈ ਮਗਰ ਨਾਲ ਫੋਨ ਆਇਆ ਸੀ ਵੀ ਕੋਈ ਬੱਚਾ ਮਤਲਬ ਕੋਈ ਜਨਾਨੀ ਇਹਦੇ ਵਿੱਚ ਚੜੀ ਹੈ ਜੀ ਤੇ ਆਂਦੇ ਵੀ ਮਗਰੋਂ ਫੋਨ ਆਇਆ ਵੀ ਗੱਡੀ ਸਿੱਧੀ ਠਾਣੇ ਤੇ ਲੈ ਕੇ ਜਾ ਕਿੱਥੋਂ ਤੇ ਕਿੱਥੇ ਜਾ ਰਹੀ ਸੀ ਬੱਸ ਜੀ ਇਹ ਇਹ ਅੰਮਰਸਰ ਤੋਂ ਬਰਿੰਡਾ ਜਾ ਰਹੀ ਸੀ ਤੇ ਕਿੱਥੇ ਪਤਾ ਲੱਗਿਆ ਜੀ ਇਹ ਲੇਡੀ ਜੀ ਦਾ ਹੈ ਵੀ ਫਿਰ ਕਪਤਨ ਕਨੈਕਟਰ ਸਾਹਿਬ ਆਇਆ ਇੱਕ ਮਿੰਟ ਮੈਂ ਇੱਕ ਇੱਕ ਮਿੰਟ ਨਿਰਮਾਇਕ ਸਾਨੂੰ ਫੋਨ ਆਇਆ ਜੀ ਅਸੀਂ ਉਦੋਂ ਫ੍ਰੀ ਕੋਟ ਆਏ ਸੀਗੇ ਵੀ ਤੁਹਾਡੀ ਗੱਡੀ 'ਚ ਜਨਾਨੀ ਚੜੀ ਇੱਕ ਬੱਚਾ ਲੈ ਕੇ ਹੂੰ ਸਾਡੇ ਅੱਡਾ ਇੰਚਾਰਜ ਸਾਹਿਬ ਦਾ ਸਾਡੇ ਸਪੈਂਡ ਸਾਹਿਬ ਦਾ ਫੋਨ ਆਇਆ ਹਾਂਜੀ ਐਸਐਸਪੀ ਸਾਹਿਬ ਉੱਥੇ ਆਏ ਠੀਕ ਉਹਨਾਂ ਨੇ ਫੋਨ ਕਰਿਆ ਵੀ ਉਹਨਾਂ ਨੇ ਸਾਨੂੰ ਫੋਟੋ ਭੇਜੀ ਵੀ ਤੁਸੀਂ ਇਨਕੁਆਇਰੀ ਕਰੋ ਬੱਸ 'ਚ ਤੇ ਜਦੋਂ ਅਸੀਂ ਦੇਖਿਆ ਮੈਚ ਕੀਤਾ ਤੇ ਜਨਾਨੀ ਬੈਠੀ ਹੋਈ ਸੀ ਵਿੱਚ ਤੇ ਅਸੀਂ ਦੂਰੋਂ ਹੀ ਦੇਖ ਲਿਆ ਵੀ ਇਹ ਤਾਂ ਇਹੀ ਆ ਬਿਲਕੁਲ ਚਲੋ ਅਸੀਂ ਇਹਦੇ ਕੋਲੇ ਗਏ ਵੀ ਤੂੰ ਬੱਚਾ ਲੈ ਕੇ ਆਈਆਂ ਇਹ ਅਗੋਂ ਥੋੜਾ ਜਿਹਾ ਹੋ ਕਰਨ ਲੱਗੀ ਥੋੜਾ ਜਿਹਾ ਪਰ ਸਵਾਰੀਆਂ ਨੇ ਵੀ ਦੇਖਿਆ ਸਵਾਰੀਆਂ ਨੇ ਜੋ ਫੋਟੋ ਮੈਚ ਕਰੀ ਤੇ ਉਹ ਕਹਿੰਦੇ ਵੀ ਇਹੀ ਆ ਤੁਹਾਨੂੰ ਕਿੱਥੇ ਜੀ ਪਤਾ ਲੱਗਿਆ ਸੀ ਸਾਨੂੰ ਗੱਡੀ ਜੈਤੋ ਤੋਂ ਪਿੱਛੇ ਸੀ ਜੀ ਇਹ ਕਿੱਥੋਂ ਕੀ ਹਾਲ ਕੋਲ ਸੀ ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਇਹੀ ਜਨਾਨੀਆਂ ਇਹ ਕਿੱਥੋਂ ਚੜੀ ਜਨਾਨੀ ਹਾਂਜੀ ਇਹ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਤੋਂ ਬੈਠੀ ਆ ਜੀ 10:20 ਮਿੰਟ ਤੇ ਗੱਡੀ ਚੱਲੀ ਆ ਪਟਿੰਡਿਆ ਆ ਜੀ ਇਹ ਤਾਂ ਕਿਤੇ 1.5 ਲੱਖ ਰੁਪਏ ਦੇ ਕੇ ਲੈ ਕੇ ਆਈਆਂ ਜੀ ਬੱਚਾ ਉਹ ਤਾਂ ਹੁਣ ਜੀ ਦੇਖੋ ਅ ਅਕੋ ਵੈਰੀ ਪੁਲਿਸ ਨੂੰ ਕੁਐਰੀ ਕਰਨਗੇ ਸਾਨੂੰ ਤਾਂ ਫੋਨ ਆਇਆ ਸੀਗਾ ਵੀ ਤੁਸੀਂ ਕਲੀਅਰ ਕਰੋ ਵੀ ਜਨਾਨੀ ਤੁਹਾਡੀ ਬਸ ਦੇ ਵਿੱਚ ਹੈ ਜਾਂ ਹੈ ਨਹੀਂ ਅੱਛਾ ਤੁਹਾਡੇ ਕੋਲ ਉਹ ਕਹਿੰਦੇ ਵੀ ਹਰੀਕਾ ਤੁਹਾਡੀ ਬਸ ਦੇ ਵਿੱਚ ਸੀਗੀ ਪਰ ਤੁਗਾ ਕਿਤੇ ਉਤਰ ਨਾ ਗਈ ਹੋਵੇ ਤਾਂ ਕਰਕੇ ਉਹਨਾਂ ਨੇ ਫੋਟੋ ਭੇਜੀ ਸੀ ਕਿਹੜੀ ਫੋਟੋ ਹੈ ਜੀ ਇਹ ਫੋਟੋ ਹੈ ਜੀ ਹੈਗੀ ਨਿਊ ਦੀ ਗਰੁੱਪ ਚਾਈਏ ਸਾਡੇ ਬਿਲਕੁਲ ਮੈਚ ਹੋ ਰਹੀ ਸੀ ਜੇ ਤੁਸੀਂ ਦੇਖ ਸਕਦੇ ਹੋ ਜਿਹੜਾ ਹੈਗਾ ਫੋਟੋ ਬ੍ਰਾਈਟਨੈਸ ਵਧਾ ਦਿਓ ਕੋਈ ਗੱਲ ਨਹੀਂ ਆਪਾਂ ਇਹ ਨਿਊ ਦੀ ਵਾਲੇ ਗਰੁੱਪ ਚਾਈ ਸੀ ਸਾਨੂੰ ਵੀ ਅਸੀਂ ਨਿਊ ਦੀ ਇਨਸਪੈਕਟਰ ਹਾਂ ਇੱਕ ਮਿੰਟ ਇਹ ਦੇਖੋ ਠੀਕ ਹੈ ਕੋਡੋਪਾ ਆਈਲੈਂਡ ਸਾਡੇ ਸਾਰੇ ਗਰੁੱਪ ਇਹ ਜਦੋਂ ਕਲੀਅਰ ਹੋਇਆ ਸਾਨੂੰ ਅਸੀਂ ਉੱਥੇ ਹੋਣ ਕੀਤਾ ਉੱਥੇ ਸੈਂਡ ਕਲੀਅਰ ਐਸਐਸਬੀ ਗੱਡੀ ਕਿਤੇ ਰੁਕਣੀ ਥਾਣੇ ਚੱਲ ਜਾ ਅਸੀਂ ਛੱਡੀ ਲਿਆ ਕੇ ਉਥੋਂ ਜੀ ਉੱਥੇ ਰੋਕੀਆ ਸੋਣੇ ਤੁਹਾਡੇ ਸਾਹਮਣੇ ਕਲੀਅਰ ਹੋ ਹੀ ਗਿਆ ਵੀ ਇਹੀ ਜਨਾਨੀ ਹੈ ਬਾਕੀ ਸਾਰੇ ਪੁਲਿਸ ਵਾਲੇ ਵੀ ਸੇਮ ਵਿੱਚ ਵੀ ਸੇਮ ਤਾਂ ਹੀ ਤਾਂ ਸਾਨੂੰ ਦੇ ਨਾਲ ਉਹਦੇ ਸ਼ੱਕ ਹੋ ਗਿਆ ਜੀ ਕਿਉਂਕਿ ਬੱਚੇ ਦੇ ਕੱਪੜੇ ਸੇਮ ਸੀਗੇ ਇਹਨਾਂ ਦੇ ਕੱਪੜੇ ਸੇਮ ਸੀ ਇਹਨਾਂ ਨੇ ਕੱਲੀ ਚੁੰਨੀ ਚੇਂਜ ਕਰੀ ਸੀਗੀ ਬਾਕੀ ਸੇਮ ਸੀਗਾ ਇਹ ਕਿੰਨੀਆਂ ਔਰਤਾਂ ਜੀ ਇਹ ਦੋ ਸਿੰਘ ਹੈ ਜੀ ਦੋ ਹੀ ਆ ਦੋ ਹੀ ਬੱਚੇ ਇਹਨਾਂ ਕੋਲ ਜਿਨ੍ਹਾਂ ਨੇ ਕਿੱਥੋਂ ਦੀ ਟਿਕਟਾਂ ਲਈਆਂ ਸੀ ਜੀ ਅਮਰਸਰ ਸਾਹਿਬ ਤੋਂ ਬੈਠੇ ਆ ਬਠਿੰਡੇ ਦੀ ਟੇਟ ਲਈ ਆ ਇਹ ਦੱਸ ਰਹੇ ਆ ਵੀ ਅਸੀਂ ਹਰਿਆਣੇ ਤੋਂ ਆ ਇਹ ਧਾਰ ਕਾਰਡ ਇਹਨਾਂ ਦੇ ਪੰਜਾਬ ਦੇ ਬਣੇ ਹੋਏ ਨੇ ਇੱਕ ਦਾ ਹਰੀਕੇ ਦਾ ਦੂਜੇ ਦਾ ਮੈਂ ਦੇਖਿਆ ਨਹੀਂਗਾ ਕਿਉਂਕਿ ਟਿਕਟ ਸਾਡੇ ਐਡਵਾਂਸ ਨੇ ਬੁੱਕ ਕਰਾ ਜਿਹੜੇ ਉਹਨਾਂ ਨੇ ਕੱਟੀ ਹੋਈ ਆ ਜੀ ਤੇ ਪਰ ਜਦੋਂ ਅਸੀਂ ਇਹਨਾਂ ਨੂੰ ਦੇਖਿਆ ਨਾਲ ਦੀ ਨਾਲ ਹੀ ਕਲੀਅਰ ਹੋ ਗਿਆ ਸੀਗਾ ਵੀ ਇਹੀ ਜਨਾਨੀਆਂ ਨੇ ਕਿਉਂਕਿ ਕੱਪੜੇ ਸੇਮ ਮੈਚ ਹੋ ਰਹੇ ਸੀ ਇਹਦੀ ਵੀ ਫਿਰ ਤੁਸੀਂ ਬਾਅਦ ਵਿੱਚ ਥਾਣਾ ਜੇਤੂ ਨੂੰ ਦਿੱਤੀ ਜੀ ਨਹੀਂ ਅਸੀਂ ਉੱਥੇ ਫੋਨ ਕੀਤਾ ਸੀ ਸਾਡੇ ਇਨਸਪੈਕਟਰ ਸਾਹਿਬ ਨੂੰ ਅੱਡਾ ਇੰਚਾਰਜ ਨੇ ਉੱਥੇ ਮੌਜੂਦ ਜਿਹੜੇ ਸਾਡੇ ਉਹਨਾਂ ਨੂੰ ਅਸੀਂ ਫੋਨ ਕੀਤਾ ਉਹਨਾਂ ਨੇ ਅੱਗੇ ਉਹ ਕਹਿੰਦੇ ਵੀ ਤੁਸੀਂ ਜੇਤੂ ਥਾਣੇ ਦੇ ਵਿੱਚ ਗੱਡੀ ਲਾਓ ਬਾਕੀ ਸਾਡੇ ਨਾਲ ਮੁਲਾਜ਼ਮ ਸਾਹਿ ਇਹ ਨਾਲ ਹੀ ਸੀਗੇ ਕਹਿੰਦੇ ਵੀ ਆ ਪਟਾਣੇ ਚ ਲਾਉਣੇ ਆ ਬਾਕੀ ਇੱਥੇ ਉਹਨਾਂ ਨੇ ਪਹਿਲਾਂ ਹੀ ਫੋਨ ਕਰਤਾ ਸੀਗਾ ਠੀਕ ਹੈ ਕਿਤਨ ਨੂੰ ਕਿਚਾਈਏ ਜੀ ਇੱਕ ਕਿਤੇ ਅੰਮ੍ਰਿਤਸਰ ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ ਉਹ ਦਿਨੋਂ ਜਿਹੜਾ ਹੈਗਾ ਬੱਚੇ ਦਾ ਸਬੰਧ ਆ ਮਤਲਬ ਬੱਚਾ ਉੱਥੋਂ ਕਿਡਨੈਪ ਕੀਤਾ ਜਾਂ ਖਰੀਦਿਆ ਉਹਨਾਂ ਦਾ ਵਿਸ਼ਾ ਜਾਂਚ ਦਾ ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਸੰਪਰਕ ਕੀਤਾ ਡਰਾਈਵਰ ਨਾਲ ਜਿਹੜੀ ਬੱਸ ਚੱਲਦੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚ ਵੈਰੀਫਾਈ ਕਰਕੇ ਤੇ ਜਿਹੜੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਦਿੱਤਾ ਉਹਨਾਂ ਦੀ ਟੀਮ ਨੂੰ ਉਹਨਾਂ ਨੇ ਕਿਹਾ ਤਾਂ ਜਿਹੜਾ ਸਬੰਧਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਜਿਹੜਾ ਹੈਗਾ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਫਿਊਜਡ ਹੈ ਇਹਨਾਂ ਨੂੰ ਡ੍ਰੌਪ ਕਰ ਦਿਓ ਉਨੀ ਟੀਮ ਨਾਲ ਤਾਲਮਿਲ ਹੋ ਗਿਆ ਸਟਾ ਉਹਨੀ ਟੀਮ ਆ ਰਹੀ ਹੈ ਉਹਨਾਂ ਦਾ ਕੇਸ ਹੈ ਉਥੋਂ ਹੀ ਜੋ ਕ੍ਰਾਈਮ ਹੋਇਆ ਅਮਰਸਰ ਦੇ ਵਿੱਚ ਹੋਇਆ ਉਹ ਨੀਰ ਸਥਾਣੀ ਕਰਕੇ ਜਿਹੜਾ ਹੈਗਾ ਬਸ ਨੇ ਇੱਥੇ ਜਿਹੜਾ ਹੈਗਾ ਬੱਚਾ ਲਾਤਾ ਜੇ ਹੋਰ ਥਾਣਾ ਹੁੰਦਾ ਕੋਈ ਉੱਥੇ ਵੀ ਲਾ ਦੇਣਾ ਸੀਗਾ ਆਪਣੇ ਜੱਤੂ ਨਾਲ ਜਾਂ ਡਿਸਟ੍ਰਿਕਟ ਫਰੀਦਕੋਟ ਨਾਲ ਇਸ ਕ੍ਰਾਈਮ ਦਾ ਕੋਈ ਸਬੰਧ ਨਹੀਂ ਓਕੇ ਠੀਕ ਹੈ ਲੱਗਦਾ ਕਿ ਇਹ ਕੋਈ ਬੱਚਾ ਚੋਰੀ ਹੋਇਆ ਜਾਂ ਕਿਸੇ ਕੀ ਇਹ ਮੈਂ ਇਸ ਬਾਰੇ ਕੁਝ ਨਹੀਂ ਜਾਣਕਾਰੀ ਦੇ ਸਕਦਾ ਕਿਉਂਕਿ ਕੇਸ ਅਮਰਸਰ ਦਾ ਉਹਨਾਂ ਦੇ ਐਫਆਈਆਰ ਲਾਜ ਹੋਈ ਹੈ ਉਹਨਾਂ ਦੀ ਟੀਮ ਹੈ ਉਹੀ ਕਰ ਰਹੀ ਹੈ ਬੱਚੇ ਕੀ ਉਮਰ ਕਿੰਨੀ ਹੈ ਜੀ ਬੱਚੇ ਦੀ ਮੈਂ ਇਸ ਬਾਰੇ ਕੁਝ ਨਹੀਂ ਜਦੋਂ ਮਹਿਲਾ ਨੂੰ ਪੁੱਛਿਆ ਗਿਆ ਕਿ ਇਹ ਬੱਚਾ ਤੁਸੀਂ ਕਿੱਥੋਂ ਲੈ ਕੇ ਆਏ ਆ ਤਾਂ ਉਹਨਾਂ ਨੇ ਇਹ ਦੱਸਿਆ ਕਿ ਅਸੀਂ ਇਹਨੂੰ ਬੱਚੇ ਨੂੰ ਖਰੀਦ ਕੇ ਲੈ ਕੇ ਆਇਆ ਆ ਆਓ ਸੁਣਦੇ ਹਾਂ ਮਹਿਲਾ ਦੇ ਜ਼ੁਬਾਨ ਤੋਂ ਕਿ ਕਿਦਾਂ ਲਿਆਂਦਾ ਇਹ ਬੱਚਾ ਆਪਦੇ ਨਾਲ ਦੱਸੋ ਪਰ ਦੱਸੋ ਦੱਸੋ ਕਿ ਕਿੱਥੋਂ ਆਏ ਇਹਨਾਂ ਨੂੰ ਕਿਹਨਾਂ ਨੂੰ ਬੁਲਾਈਏ ਜਿੰਨੇ ਜੇ ਤੁਹਾਡਾ ਨਾਂ ਕੀ ਹੈ ਤੁਹਾਡਾ ਨਾਂ ਕੀ ਹੈ ਤੁਹਾਡਾ ਨਾਂ ਕੀ ਹੈ ਕਿੱਥੋਂ ਆਏ ਹੋ ਤੁਸੀਂ ਮੈਂ ਹਰੀਕੇ ਤੋਂ ਆ। ਅੱਛਾ ਤੇ ਬੱਚਾ ਤੁਹਾਡਾ ਹੈ ਤੁਹਾਡਾ ਇਹ ਏ ਬੱਚਾ ਜੀ ਇਹਨੇ 1.5 ਲੱਖ ਰੁਪਇਆ ਸਾਡੇ ਤੋਂ ਲਿਆ ਲਿਆਓ ਜਨਾਨੀ ਨੂੰ ਸਾਡੇ ਨਹੀਂ ਕਾਹਦੇ ਵਾਸਤੇ ਲਿਆ ਕਾਹਦੇ ਵਾਸਤੇ ਲਿਆ ਉਹਨੇ ਲੋਰਨ ਬੰਦੇ ਸੀ ਉਹਦੇ ਠੀਕ ਹੈ ਇੱਕ ਮੁੰਡਾ ਵਾ ਠੀਕ ਹੈ ਉਹਨੇ ਅੱਜ 1.5 ਲੱਖ ਰੁਪਇਆ ਲਿਆ ਹੋ 1.5 ਲੱਖ ਰੁਪਇਆ ਲਿਆਵਾ ਸਾਡੇ ਕੋਲ 4 ਦਿਨ ਹੋ ਗਏ ਅਸੀਂ ਉਹਦੇ ਮਗਰ ਮਗਰ ਫਿਰਦੇ ਆ ਉਹ ਜਵਾਕ ਨੂੰ ਖੜਾ ਕੇ ਆਸੀ ਨਹੀਂ ਜਿਹੜਾ 1.5 ਲੱਖ ਰੁਪਇਆ ਲਿੱਤਾ ਕਾਗਜ਼ ਪੱਤਰ ਬਣੇ ਹੋਏ ਇਹ ਵੀ ਕੀ ਨਹੀਂ ਤੁਸੀਂ ਕੀ ਕੰਮ ਕਰਦੇ ਹੋ ਤੁਸੀਂ ਕੀ ਕੰਮ ਕਰਦੇ ਹੋ ਅਸੀਂ ਕੁਛ ਨਹੀਂ ਆਈ ਬਾਜੀ ਹਰਿਆਣੇ ਤੋਂ ਅੱਛਾ ਨੇ ਹਰਿਆਣੇ ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕਿ ਪਰਿਵਾਰ ਸਾਡੀ ਖੇਤੀਬਾੜੀ ਹੈ ਅੱਛਾ ਹਾਂਜੀ ਇਹ ਬੱਚਾ ਤੁਸੀਂ ਲਿਆ ਫਿਰ ਹਾਂਜੀ ਹਰਿਆਣੇ ਚ ਕਿਹੜੇ ਪਿੰਡ ਦੇ ਹੋ ਹਰੀ ਕਿਆ ਨੂੰ ਕਰਨਾ ਕਿਹੜੀਆਂ ਦੀ ਨਹੀਂ ਹਰਿਆਣੇ ਚ ਕਿਹੜੇ ਪਿੰਡ ਦੇ ਹੋ ਹਰੀ ਕੇ ਗਿਆ ਉਥੇ ਹਰਿਆਣੇ ਚ ਅਗੇ ਬੁਆ ਦੇ ਚ ਬਿਵਾਨੀ ਹਾਂਜੀ ਠੀਕ ਹੈ ਬਗਣਾ ਬੁਲੀ ਬੱਚਾ ਦੇ ਅੰਬਰ ਥੋੜੀ ਲੱਗੇ ਨਾ ਹਾਂਜੀ ਉਹ ਹੀ ਤੁਹਾਨੂੰ ਦੱਸਦੀ ਬਈਆਂ ਨਹੀਂ 4 ਦਿਨ ਹੋ ਗਏ ਉਹਨੂੰ ਲੱਭਦੇ ਹੋਇਆ ਸਾਨੂੰ ਨਹੀਂ ਲੱਭੀ ਠੀਕ ਹੈ ਠੀਕ ਹੈ ਨਹੀਂ ਜਦੋਂ ਅਸੀਂ ਪੈਸੇ ਦਿੱਤੇ ਹੋਏ ਆ ਸਾਨੂੰ ਕਹਿੰਦੀ ਸੀ ਕਿ ਮੈਂ ਦਊ ਨਹੀਂ ਬੱਚਾ ਤੁਸੀਂ ਨਹੀਂ ਬਗਾਇਰ ਲਿਖ ਬਗਾਇਰ ਲਿਖ ਪਰ ਤੋਂ ਤੁਸੀਂ ਬੱਚਾ ਕਿਵੇਂ ਲੈ ਲਿਆ ਇਹ ਤੁਹਾਡੀ ਸੀਸੀਟੀਵੀ ਦੀ ਫੁਟੇਜ ਅਗਲੇ ਕੋਲੇ ਤੁਹਾਡੇ ਕੱਪੜੇ ਸੇਲ ਨੂੰ ਬਚਾਏ ਸੇਲ ਨੂੰ ਸਾਨੂੰ ਕਹਾਤਾ ਕੋਈ ਡਰ ਨਹੀਂ ਆਦਾ ਠੀਕ ਹੈ ਜੀ ਨਾਲੇ ਤੂੰ ਕਿਹਨੇ ਲੱਭੀ ਨਹੀਂ ਹੋਇਆ ਪਰ ਬੱਚਾ ਕਿਵੇਂ ਜਾਂਦਾ ਉਹ ਤਾਂ ਹਾਂਜੀ ਬੱਚਾ ਕਿਵੇਂ ਆ ਗਿਆ ਤੁਸੀਂ ਕਿਹਨੂੰ ਇਹ ਤਾਂ ਮਿਲੀ ਨਹੀਂ ਉਹ ਨਾਲੇ ਬੱਚਾ ਮਿਲੀ ਸਾਨੂੰ ਉੱਥੇ ਜਿੱਥੇ ਆਪਣਾ ਜਿੱਥੇ ਕੱਪੜੇ ਧੋਂਦੇ ਆ ਨਾ ਉਹ ਜਿੱਥੇ ਆਪਣੇ ਸਰਾਣ ਚ ਸੌਂਦੇ ਆ ਉੱਥੇ ਸੀ ਠੀਕ ਹੈ ਕੱਪੜੇ ਉਹ ਬੱਚੇ ਨੂੰ ਫੜਾਇਆ ਹੋਇਆ ਸੀ ਤੇ ਮੈਂ ਕਿਹਾ ਕਹੀ ਅਸੀਂ ਪੈਸੇ ਦਿੱਤੇ ਅਸੀਂ ਕਿਤੇ ਫ੍ਰੀ ਥੋੜਾ ਲਿਆ ਕਿੰਨੀ ਉਮਰ ਕਿੰਨੀਆਂ ਬੱਚੇ ਦੀ ਇਹਦੀ ਬੱਚੇ ਦੀ ਉਮਰ ਕਿੰਨੀ ਹੈ ਪਤਾ ਨਹੀਂ ਉਹਨਾਂ ਨੂੰ ਤੁਹਾਨੂੰ ਨਹੀਂ ਤੁਹਾਨੂੰ ਇਹ ਗੱ ਵੀ ਕਾਨੂੰਨ ਦੇ ਵਿੱਚ ਤੁਸੀਂ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਮੇਰੇ ਉਹਦੇ ਤਾਂ ਕਹਿਣ ਨੂੰ ਕੀ ਕਹਣਾ ਮੈਂ ਤੁਹਾਨੂੰ ਗੱਲ ਪੁੱਛ ਰਿਹਾ ਤੁਹਾਨੂੰ ਪਤਾ ਇਸ ਗੱਲ ਦਾ ਘਰ ਵਾਲਾ ਜਿਹੜਾ ਵਾ ਮੇਰਾ ਘਰ ਵਾਲਾ ਛੱਡ ਕੇ ਆਈ ਹੋਈਆਂ ਮੈਂ ਆਂਦੀ 20 ਦਿਨ ਹੋ ਗਏ ਮੈਨੂੰ ਪੁੱਛ ਵੀ ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਆਂਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ ਕਾਨੂੰਨ ਦੇ ਵਿੱਚ ਇਹ ਹੈਗਾ ਕਿ ਕਿਤੇ ਲਿਖਿਆ ਕੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ ਉਹ ਤਾਂ ਕਰਨ ਨੂੰ ਕੋਸ਼ੋਰ ਕੋ ਵੀ ਤੁਸੀਂ ਕਰ ਲੋਗੇ ਅਸੀਂ ਹੁਣ ਕੀ ਕਹਿ ਸਕਦੇ ਆ ਅਸੀਂ ਤਾਂ ਆਖਿਆ ਸੀ ਕਿ ਸਾਦੇ ਸਾਡੇ ਨਾਲ ਸਬੂਤ ਕਰੋ ਆਪਣਾ ਨਹੀਂ ਨਹੀਂ ਤੁਹਾਡੇ ਨਾਲ ਕੋਈ ਪਰਿਵਾਰ ਦਾ ਪਰ ਬੰਦਾ ਕਿਉਂ ਨਹੀਂ ਹੈਗਾ ਤੁਸੀਂ ਇਕੱਲੇ ਲੇਡੀਜ਼ ਕਿਉਂ ਆਏ ਅਸੀਂ ਤਾਂ ਚਾਰ ਪੰਜ ਦਿਨ ਹੋ ਗਏ ਭਾਜੀ ਇਹਨਾਂ ਦੇ ਮਗਰਮਲ ਨੂੰ ਫੇਰਦੇ ਹੋ ਨਹੀਂ ਮੈਂ ਗੱਲ ਚਾਰ ਪੰਜ ਦਿਨ ਦੀ ਨਹੀਂ ਕਰ ਰਿਹਾ ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ ਨਾਲ ਬੰਦਾ ਕਿਉਂ ਨਹੀਂ ਜੇ ਤੁਸੀਂ ਬੱਚਾ ਲੈਣਾ ਹੀ ਸੀ ਦਿੱਤੇ ਮੈਂ ਪੈਸੇ ਤਾਂ ਮੈਂ ਕਹੂੰਗੀ ਲੋਪਲਸਰੀ ਇਨਕੁਆਰੀ ਆਪਾਂ ਕਰਦੇ ਹਾਂ ਹਾਂਜੀ